ਨਵੀਂ ਦਿੱਲੀ ਕੁਝ ਨੁਕਤੇ ਬੜੇ ਜ਼ੋਰ-ਸ਼ੋਰ ਨਾਲ ਚੱਕ ਰਹੀ ਹੈ। ਇਹ ਨਵੀਂ ਦਿੱਲੀ ਕੋਸ਼ਿਸ਼ ਕਰ ਰਹੀ ਹੈ ਕਹਿਣ ਦੀ ਕਿ ਇੰਡੀਆ is secular ਤੇ ਭਾਰਤ ਇੱਕ ਲੋਕ ਰਾਜ ਹੈ, ਭਾਰਤ ਇੱਕ ਧਰਮ ਨਿਰਪੱਖ ਰਾਜ ਹੈ, ਸੈਕੂਲਰ, ਕਿ ਇਸ ਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ, ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਂਦਾ ਤੇ ਸਿੱਖ ਨੇ ਜਿਹੜੇ ਉਹ ਬੜੇ ਪ੍ਰੋਸਪਰਸ ਨੇ, ਖੁਸ਼ਹਾਲ ਨੇ। Sikhs are very prosperous living in India, so separation would destabilize South Asia. Bharat ਦੇ ਜਿਹੜੇ ਵੱਖ-ਵੱਖ ਪੋਡਕਾਸਟਰ ਨੇ ਜਾਂ ਅ, ਹਿੰਦੂਵਾਦੀ ਲੀਡਰ ਨੇ ਜਾਂ ਹਿੰਦੂਤਵੀ ਜਿੰਨੀਆਂ ਵੀ ਤਾਕਤਾਂ ਨੇ, ਉੱਥੇ ਮਸ਼ੀਨਰੀ ਹੈ, ਉਹਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਭਾਰਤ ਲੋਕ ਰਾਜ ਹੈ, ਭਾਰਤ ਦੇ ਵਿੱਚ ਸਿੱਖ ਖੁਸ਼ਹਾਲੀ ਨਾਲ ਆਪਣਾ ਜੀਵਨ ਆ ਜਿਹੜਾ ਬਤੀਤ ਕਰ ਰਹੇ ਨੇ। ਇਸ ਗੱਲ ਦੀ ਫੂਕ, ਇਸ ਗੱਲ ਦੀ ਹਵਾ ਅਸੀਂ ਸਰਕਾਉਂਦੇ ਹਾਂ। ਅੱਜ ਹੁਣ ਗੱਲ ਕਰਦੇ ਹਾਂ ਜੇ- ਜਿਹੜੇ ਇਹ ਫੈਕਟ ਨੇ, ਇਹ ਦੱਸੇ ਜਾਂਦੇ ਨੇ, ਇਹਨਾਂ ਨਾਲ ਅਸੀਂ ਡਿਸਐਗਰੀ ਹਾਂ ਅ, ਕਿਉਂਕਿ a secular state does not ban film scenes for the word Khalistan, ਕਿ ਇੱਕ ਜੇ ਸੈਕੂਲਰ ਹੁੰਦੀ ਨਾ ਸਟੇਟ ਇੰਡੀਆ, ਤਾਂ ਉਹਦੇ ਅ, ਵਿੱਚ ਬਣਨ ਵਾਲੀਆਂ ਫਿਲਮਾਂ ਦੇ ਵਿੱਚ ਜਿਹੜਾ ਵਰਡ ਖਾਲਿਸਤਾਨ, ਸਿਰਫ ਇੱਕ ਸ਼ਬਦ ਖਾਲਿਸਤਾਨ ਕਰਕੇ ਉਹਨਾਂ ਨੂੰ ਬੈਨ ਨਾ ਕੀਤਾ ਜਾਂਦਾ, while letting hate speech trend online, ਤੇ ਸਿੱਖਾਂ ਦੇ ਖਿਲਾਫ, ਖਾਲਿਸਤਾਨ ਦੇ ਖਿਲਾਫ ਜਿਹੜਾ ਹੇਟ ਸਪੀਚ ਹੈ, ਨਫ਼ਰਤ ਅ, ਦੇ ਸ਼ਬਦ ਨੇ ਜਿਹੜੇ, ਉਹਨਾਂ ਦਾ ਟ੍ਰੈਂਡ ਆਨਲਾਈਨ ਤੇ ਜਾਰੀ ਹੈ, ਉਸ ਦੇ ਉੱਤੇ ਕੋਈ ਪਾਬੰਦੀ ਨਹੀਂ ਹੈ ਇੰਡੀਆ ਦੇ ਵਿੱਚ। ਇਹ ਅਸੀਂ ਸਮਝ ਸਕਦੇ ਹਾਂ। ਇਸ ਕਰਕੇ ਅਸੀਂ ਹਿੱਕ ਦੇ ਜ਼ੋਰ ਨਾਲ ਕਹਿ ਸਕਦੇ ਹਾਂ ਕਿ ਭਾਰਤ ਕੋਈ ਲੋਕ ਰਾਜ ਨਹੀਂ, ਨਾ ਉਹ ਸੈਕੂਲਰ ਹੈ। ਸੋ ਅਜਿਹੀ ਸਟੇਬਿਲਿਟੀ ਜਾਂ ਅਜਿਹੀ ਖੁਸ਼ਹਾਲੀ ਸਾਨੂੰ ਨਹੀਂ ਚਾਹੀਦੀ, ਸਾਨੂੰ ਖਾਲਿਸਤਾਨ ਚਾਹੀਦਾ। ਤੁਸੀਂ ਵੀ ਇੱਕ ਆਵਾਜ਼, ਉੱਚੀ ਆਵਾਜ਼ ਦੇ ਵਿੱਚ ਕਹੋ ਕਿ ਸਾਨੂੰ ਖਾਲਿਸਤਾਨ ਚਾਹੀਦਾ। ਸਾਨੂੰ ਭਾਰਤ ਦੇ ਗੰਦ ਦੇ ਵਿੱਚ ਜਾਂ ਗੰਦੇ ਲੋਕਾਂ ਦੇ ਨਾਲ, ਜ਼ਾਲਮ ਲੋਕਾਂ ਦੇ ਨਾਲ, ਜ਼ੁਲਮੀ ਲੋਕਾਂ ਦੇ ਨਾਲ ਨਹੀਂ ਰਹਿਣਾ। ਤੇ ਹੁਣ ਸਮਾਂ ਆ ਗਿਆ ਕਿ ਆਉਂਦੇ ਦੋ ਚਾਰ ਸਾਲਾਂ ਤੋਂ ਪਹਿਲਾਂ ਪਹਿਲਾਂ ਖਾਲਿਸਤਾਨ ਦੁਨੀਆ ਤੇ ਨਕਸ਼ੇ ਤੇ ਹੋਏਗਾ।